ਚੋਬਰ ਲਿਆ ਆਪਣਾ ਟਿਕਟ। ਉਹ ਵੀ ਬਾਬਿਓ, ਆਪਾਂ ਪਹੁੰਚ ਗਏ ਰਾਜਪੁਰਾ। 3 ਵੱਜ ਕੇ 7 ਮਿੰਟ ਹੋ ਗਏ। ਇੱਥੋਂ ਫੜਨੀ ਹੁਣ ਆਪਾਂ ਟ੍ਰੇਨ ਅੱਗੇ ਸਰਹੰਦ ਦੀ, fatehgarhsahib। ਬੋਲੇ ਸੋ ਨਿਹਾਲ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਟਾਈਮ ਆਪਾਂ ਗੁਰੂ ਘਰ ਦੇ ਬਾਹਰ ਖੜੇ ਹਾਂ ਬਿਲਕੁਲ। ਸਮਾਂ ਹੋ ਗਿਆ 25 ਤਰੀਕ ਤੇ 5:45 ਹੋ ਚੁੱਕੇ ਆ। ਇੱਥੇ ਜਿਹੜਾ ਲੰਗਰ ਲੱਗਿਆ ਸੀਗਾ ਆਪਣੇ ਪਿੰਡਾਂ ਦਾ, ਤੇ ਸਾਹਮਣੇ ਸੇਵਾਦਾਰ ਵੀ ਫਿਰਦੇ ਆ। ਆਹ ਟਰਾਲੀਆਂ ਖੜੀਆਂ ਇੱਧਰ। ਚਲੋ ਅੰਦਰ ਚੱਲਦੇ ਆ ਆਪਾਂ ਠੰਡੇ ਬੁਰਜ ਦੇ ਕੋਲੇ, ਮੱਥਾ ਮੁੱਥਾ ਟੇਕ ਕੇ ਆਉਣੇ ਆਪਾਂ, ਕਰਦੇ ਆ ਦਰਸ਼ਨ ਮੇਲੇ।
ਸਤਿਗੁਰੂ ਹਰ ਬੋਇਥਾ ਵਿਚ ਨਹੀਂ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਇਹੋ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਰਤੈ ਹਰ ਨਾਮ ਨ ਬੀਜਿਓ।
ਜੇਬ ਚ ਪਾ ਲੈ ਪੁੱਤ, ਉੱਥੇ ਫੜ ਲਈ। ਜੇਬ ਚ ਪਾ, ਤੇਰੀ ਹੈਗੀ ਨਾ ਪੋਕਟ? ਪਤਾ ਨਹੀਂ।
ਜਦੋਂ ਜਾ ਜਾ ਮਾਰ ਕੇ ਮੈਂ ਕਹਿੰਦਾ ਮਾੜੇ ਜਿਹੇ ਬਾਅਦ ਦੁਬਾਰਾ ਹੀ ਲੈ ਕੇ ਆ ਜਾਣਾ।
ਫਿਰ ਬਾਬੇ ਨਹੀਂ ਜਾਣ ਦੇਣੇ। ਮੈਂ ਮੈਂ ਕਿਹਾ, ਕਹਿੰਦੀ ਆਪੇ ਥੱਲੇ ਆ ਜਾਣੀ। ਮੈਂ ਕਿਹਾ ਕਾਫੀ ਟਾਈਮ ਹੋ ਗਿਆ, ਤੱਕ ਤੇ ਆਈ ਹੈ ਨਹੀਂ।
ਠੰਡੇ ਬੁਰਜ ਦੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਹਾਂ ਟੋਡਰਮੱਲ ਹਵੇਲੀ, ਜਹਾਜ਼ ਹਵੇਲੀ ਦੇ ਨਾਂ ਨਾਲ ਵੀ ਜਿਹੜੀ ਜਾਣੀ ਜਾਂਦੀ ਆ। ਤੇ ਜਿਹੜੀ ਆ ਤਸਵੀਰ ਆ ਸਾਹਮਣੇ ਆਪਾਂ ਦੇਖੀ ਜਾਂਦੇ ਆ, ਇਹ 1911-12 ਦੇ ਵਿੱਚ ਜਿਹੜੀ ਕੈਪਚਰ ਕੀਤੀ ਗਈ ਆ। ਤੇ ਹਵੇਲੀ ਜਿਹੜੀ ਦਿੱਖ ਸੀਗੀ ਉਦੋਂ ਨਾ ਇਸ ਤਰੀਕੇ ਦੀ ਸੀਗੀ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਤਕਰੀਬਨ 90%, 85-90% ਜਿਹੜੀ ਤਾਂ ਹਵੇਲੀ ਉਦੋਂ ਵਧੀਆ ਪਈ ਸੀਗੀ। ਤੇ ਸ਼ਾਇਦ ਜਦੋਂ ਕਿਸੇ ਰਾਜੇ ਮਹਾਰਾਜੇ ਨੇ ਸਾਂਭੀ ਹੁੰਦੀ ਤੇ ਅੱਜ ਜਿਹੜੀ ਹਵੇਲੀ ਦੀ ਜਿਹੜੀ ਹਾਲਾਤ ਆ ਇਸ ਤਰੀਕੇ ਨਾਲ ਨਾ ਹੁੰਦੀ। ਪਰ ਫਿਰ ਵੀ ਜਿਹੜਾ ਕੁਛ NRI ਭਰਾ ਬਾਹਰ ਦੇ ਤੇ ਪੰਜਾਬ ਸਰਕਾਰ ਨੇ ਜਿਹੜਾ ਇਹ ਬੀੜਾ ਚੁੱਕਿਆ ਹੈਗਾ ਤੇ ਕੰਮ ਚੱਲੀ ਜਾਂਦਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਪਿਛਲੇ ਸਾਲ ਜਿਹੜੀਆਂ ਤਾਰਾਂ ਤੂਰਾਂ ਨਹੀਂ ਲੱਗੀਆਂ ਸੀਗੀਆਂ ਤੇ ਇਸ ਵਾਰ ਇਹਨਾਂ ਨੇ ਤਾਰਾਂ ਤੂਰਾਂ ਲਾਤੀਆਂ, ਕਿਉਂ ਜਿਹੜੀ ਜਨਤਾ ਹੈਗੀ ਉਹ ਨਹੀਂ ਆਖੇ ਲੱਗਦੀ, ਅੰਦਰ ਵੜ ਜਾਂਦੀ ਆ ਮੱਲੋ ਮੱਲੀ। ਤੇ ਕੈਮਰੇ ਕੁਮਰੇ ਲੱਗੇ ਹੋਏ ਆ। ਉਧਰ ਆਪਾਂ ਦਿਖਾ ਦਿੰਦੇ ਜ਼ੂਮ ਕਰਕੇ, ਤੇ ਉਹ ਕੰਮ ਚੱਲੀ ਜਾਂਦਾ ਸਾਰਾ। ਤੇ ਦਿੱਖ ਜਿਹੜੀ ਉਹੀ ਆ ਪੁਰਾਣੀ, ਮਤਲਬ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਜਿਵੇਂ ਪਹਿਲਾਂ ਹਵੇਲੀ ਸੀਗੀ। ਤੇ ਉਹ ਸਾਹਮਣੇ ਜਿਹੜਾ ਆ ਗਿਆ ਬਾਥਰੂਮ ਆ ਗਿਆ ਜਿਹੜਾ ਸਾਹਮਣੇ ਵਾਲੀ ਸਾਈਡ ਆ, ਤੇ ਇਧਰੋਂ ਐਂਟਰੀ ਗੇਟ ਆ ਇਹ। ਤੇ ਅੰਦਰ ਹੁਣ ਜਾਣ ਨਹੀਂ ਦਿੰਦੇ, ਬਾਕੀ ਆਪਾਂ ਉਧਰ ਤੋਂ ਦੇਖਦੇ ਆ ਟਰਾਈ ਕਰਨ ਦੀ। ਤੇ ਇਹਦੇ ਜਿਹੜਾ ਬਿਲਕੁਲ ਨਾ ਬੈਕ ਸਾਈਡ ਆ ਉਹ ਰਸੋਈ ਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਪਿਛਲੇ ਸਾਲ ਦੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ ਤੁਹਾਨੂੰ। ਤੇ ਚੱਲਦੇ ਹਾਂ ਆਪਾਂ ਦੇਖਦੇ ਹਾਂ ਉਧਰ ਕਿੰਨਾ ਕੁ ਪਤਾ ਲੱਗਦਾ ਆਪਾਂ ਨੂੰ। ਦੀਵਾਨ ਟੋਡਰਮੱਲ ਦਾ ਜਿਹੜਾ ਨਾਂ ਹੈਗਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਉੱਚੀ ਜਿਹੜੀ ਪਦਵੀ ਹੈਗੀ, ਉਹ ਪਦਵੀ ਇਸ ਕਰਕੇ ਆ ਕਿ ਜਿਹੜਾ ਦੀਵਾਨ ਟੋਡਰਮੱਲ ਨੇ ਥੋੜ੍ਹੀ ਜਿਹੀ ਜਗ੍ਹਾ ਸੰਸਕਾਰ ਕਰਨ ਦੇ ਲਈ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਲਈ ਜਗ੍ਹਾ ਖਰੀਦੀ ਸੀਗੀ। ਤੇ ਮੋਹਰਾਂ ਜਿਹੜੀਆਂ ਪਹਿਲਾਂ ਤਾਂ ਵਿਛਾ ਕੇ ਕਿਹਾ ਸੀ ਵੀ ਮੈਂ ਜਗ੍ਹਾ ਲੈਣੀ ਆ, ਤੇ ਫਿਰ ਜਿਹੜਾ ਉਸ ਸਮੇਂ ਦੀ ਹਕੂਮਤ ਸਰਕਾਰ ਸੀਗੀ, ਮੁਗਲ ਸੀਗੇ, ਤੇ ਫਿਰ ਉਹਨਾਂ ਨੇ ਕਿਹਾ ਵੀ ਮੋਹਰਾਂ ਖੜੀਆਂ ਕਰਕੇ, ਤੇ ਫਿਰ ਜਿਹੜਾ ਦੀਵਾਨ ਟੋਡਰਮੱਲ ਨੇ ਜਿਹੜਾ ਮੋਹਰਾਂ ਖੜੀਆਂ ਕਰਕੇ ਜਗ੍ਹਾ ਲਈ ਸੀ।
ਗੁਰਦੁਆਰਾ ਸ਼੍ਰੀ ਰੱਥ ਸਾਹਿਬ, ਮਾਤਾ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਨੂੰ ਜਦੋਂ ਬੰਦੀ ਬਣਾ ਕੇ ਮੋਰਿੰਡੇ ਤੋਂ ਲਿਆਂਦਾ ਗਿਆ, ਉਹਨਾਂ ਦੀ ਸਵਾਰੀ ਦੇ ਸਥਾਨ ਨੂੰ ਇਸ ਜਗ੍ਹਾ ਤੇ ਰੋਕਿਆ ਗਿਆ ਤਾਂ ਸੂਬਾ ਸਰਹੰਦ ਨੂੰ ਇਤਲਾਹ ਭੇਜੀ ਜਾ ਸਕੇ। ਉੱਥੋਂ ਸਵਾਰੀ ਤੋਂ ਉਤਰ ਕੇ ਮਾਤਾ ਜੀ ਕੁਝ ਟਾਈਮ ਇਸ ਜਗ੍ਹਾ ਤੇ ਬਿਠਾਇਆ ਗਿਆ ਉਹਨਾਂ ਨੂੰ। ਉਹਨਾਂ ਦੇ ਦਰਸ਼ਨਾਂ ਵਾਸਤੇ ਨਾ ਜਿਹੜੇ ਸੈਂਕੜੇ ਲੋਕ ਇਕੱਠੇ ਹੋ ਗਏ। ਜਾਏ ਸਰਹਿੰਦ ਤਬ ਕੀ ਤਬ ਆਨ, ਸੋ ਪਿੱਪਲ ਹੇਠ ਬਿਠਾਏ, ਪੂਛ ਰਹੇ ਜੇ ਕੌਣ ਸੋ ਬਾਲਕ ਤੇ ਉਹ ਗੋਦੀ। ਪਿੱਪਲ ਹੇਠ ਬਿਠਾਏ, ਗੋਦੀ ਮਹਿ ਕਹਿ ਛਪਾਏ। ਇੱਥੋਂ ਹੀ ਮਾਤਾ ਜੀ ਅਤੇ ਗੁਰੂ ਲਾਲਾਂ ਨੂੰ ਠੰਡੇ ਬੁਰਜ ਲਿਜਾ ਕੇ ਭਾਰੀ ਤਸੀਹੇ ਦੇਣ ਲਈ ਕੈਦ ਕੀਤਾ ਗਿਆ। ਸਾਹਿਬਜ਼ਾਦਿਆਂ ਦੇ ਮਾਤਾ ਜੀ ਦੀ ਇਸ ਸਵਾਰੀ ਦੇ ਰੁਕਣ ਦੇ ਕਾਰਨ ਇਸ ਸਥਾਨ ਦਾ ਨਾਂ ਸਤਿਕਾਰ ਵਜੋਂ ਰੱਥ ਸਾਹਿਬ ਜਿਹੜਾ ਪ੍ਰਚਲਿਤ ਹੋ ਗਿਆ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਜਿਹੜਾ ਅੱਜ ਰੱਥ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ। ਅੱਗੇ ਚੱਲਦੇ ਹਾਂ, ਹੁਣ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਅੱਗੇ। ਅੱਗੇ ਚੱਲਦੇ ਹਾਂ ਆਪਾਂ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀਗਾ ਠੰਡੇ ਬੁਰਜ ਦੇ ਵਿੱਚ, ਜਦੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਕੈਦ ਸੀਗੇ। ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਉਹੀ ਗਲਾਸ ਉਵੇਂ ਅੱਜ ਬਣੇ ਹੋਏ ਆ, ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ, ਉਹੀ ਗਲਾਸ ਸਾਂਭੇ ਹੋਏ ਆ।
ਭਾਈ ਸਾਹਿਬ ਜੀ, ਜਰਨੈਲ ਸਿੰਘ ਜੀ, ਇਹ ਵੀ ਮੋਤੀ ਰਾਮ ਮਹਿਰਾ ਟਰੱਸਟ ਦੇ ਅਹੁਦੇਦਾਰ ਨੇ, ਬੈਂਕ ਮੈਨੇਜਰ ਮੁੱਲਾਂਪੁਰ ਦਾਖਾ, 100 ਲੱਖ ਦਾ ਭੇਟਾ ਕਰਾ ਕੇ।
ਇਸ ਵਾਰ ਜਿਹੜਾ ਮਾਹਿਰਾਂ ਦੇ ਅਨੁਸਾਰ ਜਿਹੜਾ ਇਕੱਠ ਦੀ ਗਿਣਤੀ ਕਹਿ ਰਹੇ ਸੀਗੇ ਵੀ 50 ਲੱਖ ਹੋ ਸਕਦੀ ਆ, ਜਿਹੜਾ ਕਿ ਪਿਛਲੇ ਸਾਲ ਤੱਕ 8 ਲੱਖ ਕਹਿੰਦੇ ਸੀਗੇ। ਹੋ ਸਕਦਾ, ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈਗਾ। ਜਿਹੜੀ ਸਾਈਡ ਦੇਖੋ ਨਾ, ਉਸੇ ਸਾਈਡ ਹੀ ਲੰਗਰ ਲੱਗੇ ਹੋਏ ਹੈਗੇ ਤੇ ਲੋਕਾਂ ਦਾ, ਸੰਗਤਾਂ ਦਾ ਇਕੱਠ ਦਾ ਕੋਈ ਪਤਾ ਨਹੀਂ ਵੀ ਕਿੰਨੀ ਸੰਗਤ ਆਈ ਜਾਂਦੀ ਆ, ਕਿੰਨੀ ਜਾਈ ਜਾਂਦੀ ਆ। ਜਿਵੇਂ ਆਪਣੇ ਹੋਲਾ ਮਹੱਲਾ ਹੁੰਦਾ ਅਨੰਦਪੁਰ ਸਾਹਿਬ, ਵੀ ਉਹੀ ਇਕੱਠ ਲੱਗਦਾ ਇੱਕ ਤਰ੍ਹਾਂ ਦਾ, ਵੀ ਇੰਨਾ ਬਹੁਤ ਜ਼ਿਆਦਾ ਇਕੱਠ ਆ ਜੀ। ਸਾਰਾ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ, ਬਹੁਤ ਜ਼ਿਆਦਾ ਇਕੱਠ ਹੈਗਾ। 20-25 ਲੱਖ ਸੰਗਤ ਪਲੱਸ ਹੋਊਗੀ ਆਰਾਮ ਨਾਲ। ਬਾਕੀ 2-4 ਦਿਨਾਂ ਤੱਕ ਦੱਸ ਦੇਣਗੇ ਅੰਕੜੇ ਕੀ ਆਉਂਦੇ ਹੈਗੇ ਤੇ ਕਿੰਨੀ ਸੰਗਤ ਆਈ ਆ। ਇੱਥੋਂ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਾਂ ਤੁਹਾਨੂੰ ਦਰਸ਼ਨ ਕਰਾਏ ਹੈਗੇ ਗੁਰੂ ਘਰਾਂ ਦੇ, ਸ਼ਹੀਦੀ ਜੋੜ ਮੇਲੇ ਤੇ ਆਪਾਂ ਆਏ ਸੀਗੇ। ਸਤਿ ਸ਼੍ਰੀ ਅਕਾਲ ਜੀ।